Akali Dal Waris Punjab ਦੇ ਭਰਤੀ ਮੁਹਿੰਮ ਦੀ ਸ਼ੁਰੂਆਤ ਜਿਹੜੀ ਹੈ ਭਰਤੀ ਮੁਹਿੰਮ ਦੀ ਪਟਿਆਲਾ ਦੇ ਵਿੱਚ ਕੀਤੀ ਗਈ ਹੈ। ਇਸ ਭਰਤੀ ਮੁਹਿੰਮ ਦੇ ਪ੍ਰੋਗਰਾਮ ਦੇ ਤਹਿਤ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਦੇ ਉਹਨਾਂ ਦੇ ਸਾਥੀ ਵੀ ਮੌਜੂਦ ਰਹੇ। ਇਸ ਮੌਕੇ ਤੇ ਦੋਵਾਂ ਆਗੂਆਂ ਨੇ ਵੀ ਵਿਰੋਧੀ ਧਿਰਾਂ ਦੇ ਵੀ ਨਿਸ਼ਾਨੇ ਸਾਧੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਵੱਖ-ਵੱਖ ਜ਼ਿਲ੍ਹਿਆਂ 'ਚ ਇੱਕ ਕਮੇਟੀਆਂ ਬਣਾਈਆਂ, ਭਰਤੀ ਕਮੇਟੀਆਂ, ਉਹਦੇ ਤਹਿਤ ਅੱਜ ਅਸੀਂ ਪਟਿਆਲਾ ਜ਼ਿਲ੍ਹੇ 'ਚ ਵੀ ਇਹ ਕਮੇਟੀਆਂ ਦਾ ਅਨਾਉਂਸ ਕੀਤਾ ਹੈ ਤੇ ਉਹਦੇ 'ਚ ਮੈਂਬਰ ਸ਼ਾਇਦ ਤੁਹਾਨੂੰ ਨਾਮ ਬਾਅਦ 'ਚ ਦੇ ਦਿੱਤੇ ਜਾਣਗੇ ਕਿ ਮੈਨੂੰ ਪੂਰੇ ਕਲੀਅਰ ਨਾਂ ਨਹੀਂ ਪਤਾ ਕਿਹੜੇ ਕਿਹੜੇ ਨਾਮ ਆ, ਤੇ ਉਹ ਸਾਰਿਆਂ ਦੇ ਨਾਂ। ਉਹ ਤੋਂ ਅੱਗੇ ਅਸੀਂ ਅਜੇ ਇਹ ਸ਼ੁਰੂਆਤ ਹੈ, ਉਹ ਤੋਂ ਅੱਗੇ ਬਲਾਕਾਂ 'ਚ, ਸਰਕਲ 'ਚ, ਸਬ ਸਰਕਲ 'ਚ, ਪਿੰਡਾਂ ਤੱਕ ਅਸੀਂ ਇਹ ਸਾਰੇ ਆਪਣੇ ਲਾਵਾਂਗੇ ਅਹੁਦੇਦਾਰ ਤੇ ਉਹ ਹੀ ਭਰਤੀ ਕਰਨਗੇ। ਤੇ ਇਸ ਕਰਕੇ ਇਹ ਕਮੇਟੀ ਵੀ ਕੋਈ ਸਾਰੇ ਜਾਣੇ ਬਰਾਬਰ ਆ ਸੇਵਾਦਾਰ, ਇਹਦੇ 'ਚ ਕੋਈ ਵੀ ਵੱਡਾ ਨਹੀਂ, ਕੋਈ ਛੋਟਾ ਨਹੀਂ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਸਹਿਯੋਗ ਦੀ ਅਪੀਲ ਕਰਦੇ ਹਾਂ। ਤੇ ਬਾਕੀ ਪਾਰਟੀ ਦੇ ਏਜੰਡੇ ਵਾਸਤੇ ਏਜੰਡਾ ਕਮੇਟੀ ਸਾਡੀ ਬਣੀ ਹੋਈ ਆ ਤੇ ਉਹ ਏਜੰਡਾ ਤਿਆਰ ਕਰ ਰਹੀ ਹੈ ਤੇ ਉਹਦੇ ਤਹਿਤ ਜੋ ਵੀ ਉਹਨਾਂ ਦਾ
ਬਾਪੂ ਜੀ, ਜਿਵੇਂ ਪਾਰਟੀਆਂ ਦੂਜਿਆਂ ਚ ਮੀਤ ਪ੍ਰਧਾਨ ਪ੍ਰਧਾਨ ਹੁੰਦੇ ਸੀ, ਐਦਾਂ ਜਨਰਲ ਸੈਕਟਰੀ ਐਦਾਂ ਹੀ ਲਾਏ ਜਾਣਗੇ ਜਾਂ ਕੋਈ ਤੁਸੀਂ ਨਵੀਂ ਕੋਈ ਨੀਤੀ ਬਣਾ ਰਹੇ ਹੋ ਪਾਰਟੀ ਦੀ?
ਨਹੀਂ, ਅਸੀਂ ਪਹਿਲਾਂ ਭਰਤੀ ਕਰ ਰਹੇ ਹਾਂ, ਭਰਤੀ ਚੋਂ ਅਸੀਂ ਡੈਲੀਗੇਟਾਂ ਦੇ ਆਧਾਰ ਤੇ ਹੀ ਫਿਰ ਜੋ ਮੀਤ ਪ੍ਰਧਾਨ ਜਾਂ ਪ੍ਰਧਾਨ ਜੋ ਵੀ ਚੀਜ਼ ਚੋਣ ਹੋਊਗੀ ਉਸ ਉਸ ਹਿਸਾਬ ਨਾਲ ਕਰਾਂਗੇ।
ਕੀ ਲੱਗਦਾ ਐਸਜੀਪੀਸੀ ਦੀ ਚੋਣ ਏਜੰਡਾ ਸਤਾਈ ਦਾ ਚੋਣ ਦਾ ਏਜੰਡਾ ਰਹੇਗਾ ਜਾਂ ਐਸਜੀਪੀਸੀ ਦਾ ਚੋਣ ਰਹੇਗਾ ਸਭ ਤੋਂ ਪਹਿਲਾਂ?
ਨਹੀਂ, ਐਸਜੀਪੀਸੀ ਵੀ ਸਾਡੇ ਵਾਸਤੇ ਬੜੀ ਪ੍ਰਮੁੱਖ ਹੈ ਸਾਡੇ ਲਈ, ਤੇ ਉਹਦੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰ ਉਹਦੀ ਉਹਦੀ ਇਲੈਕਸ਼ਨ ਵੀ ਲੜਾਂਗੇ ਅਸੀਂ ਹੋਰ ਹਮ ਖਿਆਲੀ ਪਾਰਟੀਆਂ ਨਾਲ ਲੜ ਕੇ। ਤੇ ਬਾਕੀ ਅਸੀਂ ਸਤਾਈ ਵਾਸਤੇ ਵੀ ਜੋ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ, ਜੋ ਵੀ ਇਲੈਕਸ਼ਨ ਆਊਗੀ ਉਹਦੇ ਵਾਸਤੇ ਅਸੀਂ ਪੂਰੀ ਤਿਆਰੀ।
ਪਰ ਭਰਤੀ ਤਾਂ ਜੀ shiromani akali dal ਨੇ ਵੀ ਕੀਤੀ ਆ, ਪੈਂਤੀ ਲੱਖ ਕਹਿੰਦੇ ਅਸੀਂ ਮੈਂਬਰ ਜੋੜ ਲਿਆ, ਕਿਵੇਂ ਦੇਖਦੇ ਹੋ ਜੀ?
ਨਹੀਂ, ਕਹਿਣ ਨੂੰ ਤਾਂ ਜਿੰਨੇ ਮਰਜ਼ੀ ਕਹਿ ਦਈਏ, ਅਸੀਂ ਕਹਿ ਦਈਏ ਕਿ ਅਸੀਂ ਚਾਲੀ ਲੱਖ ਕਰ ਦਿੱਤੇ ਆ, ਤਾਂ ਉਹ ਕਹਿਣ ਦੀ ਨਹੀਂ ਗੱਲ। ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਅਸੀਂ ਹਰੇਕ ਬੰਦੇ ਨੂੰ ਆਪਣੀ ਪਾਰਟੀ ਦੀ ਜਿਹੜੀਆਂ ਨੀਤੀਆਂ ਦੱਸੀਆਂ ਜਾਣ ਤੇ ਉਹਦੇ ਤਹਿਤ ਹੀ ਉਹ ਉਹ ਅਗਰ ਚਾਹੁੰਦਾ ਹੈ ਤੇ ਉਹ ਸਾਡੇ ਨਾਲ ਜੁੜੇ। ਇਹ ਨਹੀਂ ਕਿ ਆਪਾਂ ਧੱਕੇ ਨਾਲ ਉਹਨੂੰ ਉਹਨੂੰ ਪਤਾ ਵੀ ਨਾ ਹੋਵੇ ਤੇ ਅਸੀਂ ਉਹਨੂੰ ਮੈਂਬਰ ਬਣਾ ਲਈਏ। ਅਸੀਂ ਹਰੇਕ ਬੰਦੇ ਇਹ ਭਰਤੀ ਇੱਦਾਂ ਦੀ ਕਰਨੀ ਚਾਹੁੰਦੇ ਹਾਂ ਕਿ ਹਰੇਕ ਬੰਦੇ ਦੇ ਧਿਆਨ 'ਚ ਲਿਆ ਕੇ ਕਿ ਸਾਡੀ ਆਹ ਪਾਰਟੀ ਆ, ਇਹਦਾ ਇਹ ਏਜੰਡਾ ਵਾ, ਇਸ ਕਰਕੇ ਤੁਸੀਂ ਸਾਡੇ ਨਾਲ ਜੁੜੋ।
ਉਹਨਾਂ ਨੂੰ ਲੱਗਿਆ ਵੀ ਕੋਈ ਗਲਤ ਹੋਇਆ ਹੈ। ਤੇ ਦੇਖੋ, ਹਰੇਕ ਬੰਦੇ ਦਾ ਆਪਣਾ ਸੁਭਾਅ ਹੁੰਦਾ, ਕਿਸੇ ਦਾ ਸਟੈਂਡ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ। ਕੋਈ ਕਹਿੰਦਾ ਯਾਰ ਵੀ ਨਹੀਂ, ਮੈਂ ਜੇ ਇੱਕ ਵਾਰੀ ਅਸਤੀਫਾ ਦੇਤਾ, ਆਹ ਗਲਤ ਹੋਇਆ, ਤਾਂ ਮੈਂ ਉਸ ਸਟੈਂਡ ਤੇ ਖੜਾ, ਮੈਂ ਪਿੱਛੇ ਨਹੀਂ
ਕੀ ਕਾਰਨ ਕੀ ਸਮਝਦੇ ਹੋ ਵੀ ਹੁਣ ਅੜ ਗਏ ਨੇ? ਕਿ ਇਹ ਪਾਰਟੀ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ ਉਹਨਾਂ ਅਸਤੀਫਾ।
ਹਟਦਾ। ਨਹੀਂ, ਉਹਨਾਂ ਨੂੰ ਤਾਂ ਕਿਹਾ ਜਾ ਰਿਹਾ ਜੀ, ਪਰ ਜੋ ਹੋ ਰਿਹਾ ਹੈ ਉਹ ਗਲਤੀ ਹੋ ਰਿਹਾ ਨਾ, ਜਿਵੇਂ ਭਾਈ ਹਰਪ੍ਰੀਤ ਸਿੰਘ ਨਾਲ ਹੋਇਆ ਉਹ ਸਾਰਾ ਗਲਤੀ ਹੈ।
ਅੱਜ ਕਿੰਨੇ ਮੈਂਬਰ ਥੱਪੇ ਗਏ ਆ ਜੀ ਪਾਰਟੀ ਦਾ ਅ, ਜਿਹੜਾ ਅਕਾਲੀ ਦਲ ਬਾਰਾਂ।
ਅੱਜ ਜੀ ਬਾਰਾਂ ਬਾਰਾਂ।
ਏਜੰਡਾ ਕੀ ਰਹਿੰਦਾ ਪਾਰਟੀ ਦਾ? ਏਜੰਡਾ ਆਉਣ ਵਾਲੇ ਏਜੰਡਾ ਕੀ ਰਹੇਗਾ?
ਏਜੰਡਾ ਹੀ ਹੈ ਜੀ ਵੀ ਹਲੇ ਆਪਾਂ ਮਤਲਬ ਥੱਲੇ ਸਰਕਲ ਤੱਕ ਦੇ ਬਣਾਓ ਮੈਂਬਰ, ਫਿਰ ਬਲਾਕ ਦੇ ਬਣਾਓ, ਫਿਰ ਪਿੰਡਾਂ ਦੇ ਬਣਾਓ, ਫਿਰ ਮੈਂਬਰਸ਼ਿਪ ਕੱਟੋ।